ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰੀ ਸੰਗਤ ਨੂੰ ਪਤਾ ਹੈ ਕਿ 11 ਫਰਵਰੀ ਤੋਂ ਜਿਹੜਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਪਿਆ, ਪਰ ਜਿਹੜੀ ਗੱਲ ਕਰੀਏ 13 ਫਰਵਰੀ ਜਿਹੜੀ ਕਾਲ ਸੀ ਕਿਸਾਨ ਜਥੇਬੰਦੀਆਂ ਵੱਲੋਂ ਕਿ ਅਸੀਂ ਦਿੱਲੀ ਕੂਚ ਕਰਨਾ ਹੈ, ਪਰ ਕਿਸੇ ਨਾ ਕਿਸੇ ਕਾਰਨਾਂ ਕਰਕੇ ਅਜੇ ਕੂਚ ਨਹੀਂ ਕੀਤਾ। ਸ਼ੰਭੂ ਬਾਰਡਰ ਤੇ ਅਜੇ ਵੀ ਉਹ ਮੋਰਚਾ ਬਕਾਇਦਾ ਲੱਗਿਆ, ਖਨੌਰੀ ਬਾਰਡਰ ਤੇ ਲੱਗਿਆ ਤੇ ਹੋਰ ਵੀ ਸਰਹੱਦਾਂ ਤੇ ਬਾਰਡਰ ਤੇ ਇਹ ਮੋਰਚਾ ਅਜੇ ਲੱਗਿਆ ਹੋਇਆ। ਇਸ ਟਾਈਮ ਅਸੀਂ ਖੜੇ ਹਾਂ ਸ਼ੰਭੂ ਬਾਰਡਰ ਤੇ, ਤੁਸੀਂ ਦੇਖ ਸਕਦੇ ਹੋ ਜਿਹੜੀ ਇੱਕ ਸੇਵਾ ਚੱਲ ਰਹੀ ਹੈ ਕੁਝ ਨੌਜਵਾਨਾਂ ਵੱਲੋਂ ਕਿ ਜਿਹੜੀ ਸੰਗਤ, ਜਿੰਨੇ ਕਿਸਾਨ ਜਥੇਬੰਦੀਆਂ, ਲੋਕ, ਵਲੰਟੀਅਰ, ਆਗੂ ਸਾਰੇ ਇੱਥੇ ਰਹਿ ਰਹੇ ਆ, ਕਿਉਂਕਿ ਤਕਰੀਬਨ ਗੱਲ ਕਰਾਂ ਹਜ਼ਾਰਾਂ ਨਹੀਂ ਲੱਖਾਂ 'ਚ ਲੋਕ ਇੱਥੇ ਰਹਿ ਰਹੇ ਆ, ਟਰੈਕਟਰ ਖੜੇ ਆ। ਤੇ ਇਹ ਜਿਹੜੀ ਸੇਵਾ ਬਹੁਤ ਨਿਰਾਲੀ ਜਿਹੀ ਸੇਵਾ ਕਹਿ ਲਓ, ਉਹਨਾਂ ਸਾਰੀ ਸੰਗਤਾਂ ਦੇ ਜਿਹੜੇ ਕੱਪੜੇ ਆ ਉਹ ਧੋਣ ਦਾ ਜਿਹੜੀ ਸੇਵਾ ਇਹਨਾਂ ਨੌਜਵਾਨਾਂ ਨੇ ਆਪਣੇ ਹੱਥ ਲੈ ਲਈ ਹੈ। ਮਸ਼ੀਨਾਂ ਪਈਆਂ, ਵਾਸ਼ਿੰਗ ਮਸ਼ੀਨ ਜੇ ਗੱਲ ਕਰੀਏ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਅੱਛੀ ਸੇਵਾ ਇਹ ਕਰ ਰਹੇ ਆ ਕਿ ਸਾਰੇ ਲੋਕਾਂ ਦੇ, ਆਪਣੇ ਭਰਾਵਾਂ ਦੇ, ਭੈਣਾਂ ਦੇ, ਜਿੰਨੇ ਲੋਕ ਇੱਥੇ ਇਸ ਮੋਰਚੇ ਦੇ ਵਿੱਚ ਡਟੇ ਹੋਏ ਆ, ਉਹਨਾਂ ਦੇ ਕੱਪੜਿਆਂ ਨੂੰ ਧੋਣ ਦੀ ਸੇਵਾ ਇਹਨਾਂ ਨੇ ਫ੍ਰੀ ਸੇਵਾ ਜਿਹੜੀ ਸ਼ੁਰੂ ਕੀਤੀ ਹੋਈ ਆ। ਮੈਂ ਕੈਮਰਾਮੈਨ ਨੂੰ ਕਹੂੰਗਾ, ਦੇਖ ਸਕਦੇ ਹੋ ਪਿੰਡ ਸੂਰਜਗੜ੍ਹ ਪਟਿਆਲੇ ਜ਼ਿਲ੍ਹੇ ਤੋਂ ਇਹ ਜਿਹੜੇ ਨੌਜਵਾਨ ਆਏ ਹੋਏ ਆ ਆਪਣੀਆਂ ਵਾਸ਼ਿੰਗ ਮਸ਼ੀਨਸ ਲੈ ਕੇ ਔਰ ਆਪਣੇ ਭਰਾਵਾਂ ਦੇ ਸਾਰਿਆਂ ਦੇ ਕੱਪੜੇ ਜਿਹੜੀ ਧੋਣ ਦੀ ਜ਼ਿੰਮੇਵਾਰੀ ਇਹਨਾਂ ਨੇ ਬਕਾਇਦਾ ਇਹ ਚੱਕ ਲਈ ਆ। ਸੋ ਬਹੁਤ ਅੱਛਾ ਉਪਰਾਲਾ ਇਹ ਲੋਕ ਨੌਜਵਾਨ ਕਰ ਰਹੇ ਆ। ਸੋ ਤੁਸੀਂ ਦੇਖੋ ਜਿਹੜਾ ਇਹ ਫਲਸਫਾ ਹੈ ਜਿਹੜਾ ਸਿੱਖ ਕੌਮ ਦਾ, ਪੰਥ ਦਾ, ਕਿਉਂਕਿ ਜਦੋਂ ਆਪਾਂ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਜੰਗਾਂ ਯੋਧਾ ਹੁੰਦੀਆਂ ਸੀਗੀਆਂ, ਮਹਾਰਾਜ ਦੇ ਨਾਲ ਭਾਈ ਕਨ੍ਹਈਆ ਜੀ ਹੁੰਦੇ ਸੀ, ਜਿਹੜੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਣ ਦਾ ਕੰਮ ਕਰਦੇ ਹੁੰਦੇ ਸੀ। ਦਾ ਕਾਰਨ ਇਹ ਸੀ, ਜਦੋਂ ਸਿੱਖਾਂ ਨੇ ਜਾ ਕੇ ਸ਼ਿਕਾਇਤ ਕੀਤੀ ਮਹਾਰਾਜ ਨੂੰ ਕਿ ਮਹਾਰਾਜ, ਭਾਈ ਕਨ੍ਹਈਆ ਜੀ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਰਹੇ ਆ, ਮੁਗਲਾਂ ਨੂੰ। ਅੱਗੇ ਹੱਥ ਜੋੜ ਕੇ ਭਾਈ ਕਨ੍ਹਈਆ ਜੀ ਨੇ ਇਹ ਕਹਿ ਲਓ ਕਿਹਾ ਕਿ ਮਹਾਰਾਜ, ਇਸ ਦੇ ਵਿੱਚ ਮੇਰੀ ਕੋਈ ਗਲਤੀ ਨਹੀਂ, ਕਿਉਂਕਿ ਮੈਨੂੰ ਹਰ ਇਨਸਾਨ ਦੇ ਵਿੱਚ ਤੁਸੀਂ ਦਿਖਦੇ ਹੋ। ਸੋ ਦੇਖੋ ਜਿਹੜਾ ਫਲਸਫਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਪੰਥ ਨੂੰ ਦਿੱਤਾ ਹੈ ਕਿ ਸਾਨੂੰ ਦੁਸ਼ਮਣ ਨੂੰ ਵੀ ਰੋਟੀ ਖਵਾਉਣ ਨੂੰ ਜਾਂ ਲੰਗਰ ਛਕਾਉਣ ਨੂੰ ਸਾਨੂੰ ਕੋਈ ਦਿੱਕਤ ਮਹਿਸੂਸ ਨਹੀਂ ਹੁੰਦੀ, ਕਿਉਂਕਿ ਇੱਥੇ ਤਾਂ ਆਪਣਿਆਂ ਦੀ ਗੱਲ ਕੀਤੀ ਜਾ ਰਹੀ ਕਿ ਅਸੀਂ ਆਪ ਦੇ ਲੋਕਾਂ ਨੂੰ ਕਿਉਂ ਅਸੀਂ ਸੁਖਾਲਾ ਕਹਿ ਲਓ ਜੀਵਨ ਨਹੀਂ ਦੇ ਸਕਦੇ, ਗੱਲ ਕੀਤੀ ਜਾਏ। ਸੋ ਬਹੁਤ ਅੱਛਾ ਉਪਰਾਲਾ ਇਹਨਾਂ ਨੇ ਕੀਤਾ, ਵੀਰਾਂ ਨੇ ਸ਼ੁਰੂ ਕੀਤਾ ਜਿਹੜਾ ਸੂਰਜਗੜ੍ਹ ਪਿੰਡ ਜ਼ਿਲ੍ਹਾ ਪਟਿਆਲੇ ਤੋਂ ਫ੍ਰੀ ਸੇਵਾ ਨਿਭਾ ਰਹੇ ਆ ਆਪਣੇ ਭਰਾਵਾਂ ਦੇ ਕੱਪੜਿਆਂ ਨੂੰ ਧੋਣ ਦੀ। ਬਹੁਤ ਬਹੁਤ ਧੰਨਵਾਦ ਜੀ।